ਪਰਮ ਸਨਮਾਨਯੋਗ ਗੁਰੂ ਸਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਗਰੀਬ ਨਵਾਜ਼ ਸਤਿਗੁਰੂ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਦੇ ਸਦਕਾ ਖਾਲਸਾ ਪੰਥ ਦਾ ਸਾਜਨਾ ਦਿਵਸ ਮਨਾ ਰਹੀ ਗੁਰੂ ਸਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਗਰੀਬ ਨਵਾਜ਼ ਸਤਿਗੁਰੂ ਜੀ ਦੀ ਕਿਰਪਾ ਦੇ ਸਦਕਾ ਵਿਸਾਖੀ ਜੋੜ ਮੇਲਾ ਖਾਲਸਾ ਪੰਥ ਦਾ ਸਾਜਨਾ ਦਿਵਸ ਬੜੇ ਜਾਹੋ ਜਲਾਲ ਦੇ ਨਾਲ ਸੰਪੂਰਨ ਹੋਇਆ ਹੈ। ਜਿੱਥੇ ਆਪ ਸੰਗਤਾਂ ਨੇ ਗੁਰੂ ਚਰਨਾਂ 'ਚ ਹਾਜ਼ਰੀਆਂ ਭਰੀਆਂ, ਉੱਥੇ ਸਮੁੱਚਾ ਖਾਲਸਾ ਪੰਥ, ਨਿਹੰਗ ਸਿੰਘ ਜਥੇਬੰਦੀਆਂ, ਸੰਪਰਦਾਵਾਂ ਦੇ ਮੁਖੀ ਸਹਿਬਾਨ, ਸਿੰਘ ਸਭਾਵਾਂ, ਸੁਸਾਇਟੀਆਂ ਦੇ ਸਾਰੇ ਮੁਖੀ ਸਹਿਬਾਨਾਂ ਨੇ ਜਿੱਥੇ ਗੁਰੂ ਕੇ ਲੰਗਰਾਂ ਦੀਆਂ ਸੇਵਾਵਾਂ ਕੀਤੀਆਂ, ਉੱਥੇ ਗੁਰੂ ਚਰਨਾਂ 'ਚ ਹਾਜ਼ਰੀਆਂ ਭਰ ਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਤਖਤ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਸਭ ਤੋਂ ਪਹਿਲਾਂ ਸਮੁੱਚੀਆਂ ਸੰਗਤਾਂ ਦਾ ਧੰਨਵਾਦ। ਆਓ ਗੁਰੂ ਕੇ ਚਰਨਾਂ ਵਿੱਚ ਹਾਜ਼ਰੀਆਂ ਜਿੱਥੇ ਭਰ ਰਹੇ ਹਾਂ, ਉੱਥੇ ਸਤਿਗੁਰਾਂ ਦੇ ਪਾਵਨ ਸ਼ਸਤਰਾਂ ਦੇ ਦਰਸ਼ਨ ਦੀਦਾਰ ਆਪਾਂ ਕਰ ਰਹੇ ਹਾਂ। ਗੁਰੂ ਖਾਲਸਾ ਜੀ, ਇਹ ਪਾਵਨ ਸ੍ਰੀ ਸਾਹਿਬ ਸਾਹਿਬੇ ਕਮਾਲ ਬਾਦਸ਼ਾਹ ਦਰਵੇਸ਼ ਅੰਮ੍ਰਿਤ ਕੇ ਦਾਤੇ ਸਰਬੰਸ ਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦੇ ਗਾਤਰੇ ਦਾ ਹੈ। ਹਜੂਰ ਇਹ ਸ੍ਰੀ ਸਾਹਿਬ ਨੂੰ ਆਪਣੇ ਗਾਤਰੇ ਸਜਾ ਕੇ ਰੱਖਦੇ ਸਨ। ਸਤਿਗੁਰਾਂ ਨੇ ਆਪ ਸ਼ਸਤਰਧਾਰੀ ਹੋ ਕੇ ਸਮੂਹ ਖਾਲਸੇ ਨੂੰ ਸ਼ਸਤਰਧਾਰੀ ਹੋਣ ਦਾ ਹੁਕਮ ਬਖਸ਼ਿਆ ਹੈ। ਗੁਰੂ ਕੇ ਬਚਨ ਨੇ ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ, ਸਹਿਬ ਸਰੋਹੀ ਸਹਿ ਯਹ ਹਮਾਰੇ ਪੀਰ, ਕਿਰਪਾਨ ਪਾਣ ਧਾਰੀਅੰ ਕਰੋੜ ਪਾਪ ਟਾਰੀਅੰ। ਸਤਿਗੁਰਾਂ ਨੇ ਸ਼ਸਤਰਧਾਰੀ ਹੋ ਕੇ ਅਣਖ ਤੇ ਗੈਰਤ ਵਾਲਾ ਜੀਵਨ ਜਿਉਣ ਦੀ ਜਾਂਚ ਸਿਖਾਈ ਹੈ। ਗੁਰੂ ਖਾਲਸਾ ਜੀ, ਪਾਵਨ ਸ੍ਰੀ ਸਾਹਿਬ ਹਜੂਰ ਦਸਵੇਂ ਪਾਤਸ਼ਾਹ ਦੇ ਗਾਤਰੇ ਦਾ। ਗੁਰਮੁਖਾ ਅੱਗੇ ਨੂੰ ਹੋ ਜਾ ਲੰਘ ਕੇ, ਉਹ ਭਾਈ ਸਿੰਘਾ ਅੱਗੇ ਚੱਲ। ਗੁਰੂ ਖਾਲਸਾ ਜੀ, ਪਾਵਨ ਸ੍ਰੀ ਸਾਹਿਬ ਜਿਨ੍ਹਾਂ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਗਰੀਬ ਨਵਾਜ਼ ਦਸਵੇਂ ਪਾਤਸ਼ਾਹ ਕਲਗੀਧਰ ਪਾਤਸ਼ਾਹ ਜੀਆਂ ਦੇ ਗਾਤਰੇ ਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਜੀ, ਓਏ ਪਾਵਨ ਪਵਿੱਤਰ ਬੰਦੂਕ ਲਾਹੌਰ ਵਾਸੀ ਭਾਈ ਉਦੇ ਸਿੰਘ ਜੀਆਂ ਨੇ ਆਪਣੇ ਹੱਥੀਂ ਤਿਆਰ ਕਰਕੇ ਇਹਨਾਂ ਸਥਾਨਾਂ ਤੇ ਗੁਰੂ ਚਰਨਾਂ 'ਚ ਭੇਟਾ ਕੀਤੀ, ਬੇਨਤੀ ਕੀਤੀ, ਸਤਿਗੁਰੂ ਇਹ ਬੰਦੂਕ ਮੈਂ ਆਪਣੇ ਹੱਥੀਂ ਤਿਆਰ ਕੀਤੀ ਹੈ, ਬੜੀ ਪੱਕੇ ਲੋਹੇ ਦੀ ਬੜੀ ਲੰਬੀ ਮਾਰ ਹੈ, ਕਿਰਪਾ ਕਰੋ ਆਪਣੇ ਚਰਨਾਂ ਵਿੱਚ ਪ੍ਰਵਾਨ ਕਰੋ। ਹਜੂਰ ਦੇ ਪਾਸ ਭਾਈ ਡੱਲ ਸਿੰਘ ਸਜਿਆ ਕਰਦਾ। ਜਦੋਂ ਵੀ ਕਿਤੇ ਜੰਗ ਯੁੱਧ ਦੇ ਬਚਨ ਬਿਲਾਸ ਚੱਲਦੇ, ਭਾਈ ਡੱਲ ਸਿੰਘ ਅਕਸਰ ਹੀ ਚਿਤਾਰ ਦਿਆ ਕਰਦਾ, ਸਤਿਗੁਰੂ ਮੇਰੇ ਕੋਲ ਬੜੇ ਬਹਾਦਰ ਸੂਰਮੇ ਸਨ, ਮੈਨੂੰ ਅਨੰਦਪੁਰ ਸਾਹਿਬ ਵਿਖੇ ਯਾਦ ਕਰਦੇ, ਮੈਂ ਆਪਣੀ ਬਹਾਦਰ ਫੌਜ ਲੈ ਕੇ ਪਹੁੰਚ ਜਾਂਦਾ।
ਆਪ ਜੀ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਨਾ ਖਾਲੀ ਕਰਨਾ ਪੈਂਦਾ, ਸਾਹਿਬਜ਼ਾਦੇ ਸ਼ਹੀਦ ਨਾ ਹੁੰਦੇ। ਹਜ਼ੂਰ ਬਚਨ ਕਰਦੇ, ਇਹ ਅਕਾਲ ਪੁਰਖ ਵਾਹਿਗੁਰੂ ਦਾ ਭਾਣਾ ਸੀ, ਇਵੇਂ ਹੋ ਕਰਕੇ ਰਹਿਣਾ ਸੀ। ਉਸ ਦਿਨ ਸਤਿਗੁਰਾਂ ਨੇ ਬਚਨ ਕੀਤਾ, ਭਾਈ ਡੱਲ ਸਿਆਂ, ਜੇ ਤੈਨੂੰ ਆਪਣੀ ਫੌਜ ਤੇ ਇਤਨਾ ਮਾਣ ਹੈ, ਆ ਸਿੰਘ ਆਪਣੀ ਰਫਲ ਦੀ ਬੜੀ ਸਿਫਤ ਕਰਦਾ ਹੈ, ਲਿਆ ਕੋ ਸੂਰਮਾ, ਇਸ ਰਫਲ ਦਾ ਨਿਸ਼ਾਨਾ ਪਰਖੀਏ। ਭਾਈ ਡੱਲ ਸਿੰਘ ਨੇ ਆਪਣੀ ਫੌਜ ਨੂੰ ਆਵਾਜ਼ ਦਿੱਤੀ, ਸਤਿਗੁਰਾਂ ਨੇ ਬੰਦੂਕ ਦਾ ਨਿਸ਼ਾਨਾ ਪਰਖਣਾ ਏ, ਕੋਈ ਸੂਰਮਾ ਆਪਣਾ ਨਾਮ ਪੇਸ਼ ਕਰੋ। ਅੱਗਿਓਂ ਸਾਰੀ ਫੌਜ ਨੇ ਜਵਾਬ ਦਿੱਤਾ, ਸਾਨੂੰ ਖੜ੍ਹ ਕੇ ਗੋਲੀ ਖਾ ਕੇ ਮਰਨ ਵਾਲੀ ਮੌਤ ਮਨਜ਼ੂਰ ਨਹੀਂ ਹੈ, ਸਾਨੂੰ ਮੈਦਾਨੇ ਜੰਗ ਵਿੱਚ ਲੜਾ ਕੇ ਦੇਖੋ, ਅਸੀਂ ਮਰੀਏ ਜਾਂ ਮਾਰੀਏ। ਭਾਈ ਡੱਲ ਸਿੰਘ ਹਜ਼ੂਰ ਦੇ ਪਾਸ ਵਾਪਸ ਆਉਂਦਾ ਹੈ। ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਡੱਲ ਸਿੰਘ, ਹੁਣ ਸਾਡੇ ਸਿੰਘਾਂ ਨੂੰ ਆਵਾਜ਼ ਮਾਰ। ਜਦੋਂ ਆਵਾਜ਼ ਮਾਰੀ, ਸਿੰਘੋ, ਸਤਿਗੁਰਾਂ ਨੇ ਬੰਦੂਕ ਦਾ ਨਿਸ਼ਾਨਾ ਪਰਖਣਾ ਏ, ਕੋਈ ਸਿੰਘ ਇਸ ਪਰਖ ਵਾਸਤੇ ਸਾਹਮਣੇ ਆਵੇ। ਇਹ ਆਵਾਜ਼ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਦੋਨੋਂ ਪਿਤਾ ਪੁੱਤਰ ਆਪਣੀਆਂ ਦਸਤਾਰਾਂ ਸਜਾ ਰਹੇ ਸਨ। ਅੱਧੀਆਂ ਕੁ ਦਸਤਾਰਾਂ ਸਜਾਈਆਂ, ਅੱਧੀਆਂ ਹੱਥਾਂ ਵਿੱਚ ਹੀ ਸਨ। ਉਸੇ ਤਰ੍ਹਾਂ ਦੌੜ ਕੇ ਸਤਿਗੁਰਾਂ ਦੇ ਸਨਮੁਖ ਆਏ। ਹਜ਼ੂਰ ਨੇ ਬਚਨ ਕੀਤਾ, ਅਸੀਂ ਤਾਂ ਇੱਕੋ ਸਿੰਘ ਨੂੰ ਯਾਦ ਕੀਤਾ ਏ। ਪਿਤਾ ਕਹਿਣ ਲੱਗਾ, ਸਤਿਗੁਰੂ, ਪਹਿਲਾਂ ਮੈਂ ਆਵਾਜ਼ ਸੁਣ ਕੇ ਆਇਆ, ਮੇਰੇ ਤੇ ਨਿਸ਼ਾਨਾ ਪਰਖੋ। ਪੁੱਤਰ ਕਹਿਣ ਲੱਗਾ, ਸਤਿਗੁਰੂ, ਪਹਿਲਾਂ ਮੈਂ ਆਵਾਜ਼ ਸੁਣ ਕੇ ਆਇਆ, ਮੇਰੇ ਤੇ ਨਿਸ਼ਾਨਾ ਪਰਖੋ। ਸਤਿਗੁਰਾਂ ਨੇ ਦੋਨਾਂ ਸਿੰਘਾਂ ਨੂੰ ਸਾਹਮਣੇ ਰੋਕ ਕੇ ਬੰਦੂਕ ਦਾ ਨਿਸ਼ਾਨਾ ਸੇਧਿਆ। ਥੋੜ੍ਹੀ ਕੋਸ਼ਿਸ਼ ਨੀਵੀਂ ਹੁੰਦੀ ਹੈ, ਦੋਨੋਂ ਸਿੰਘ ਵੀਰ ਆਸਣ ਹੋ ਕੇ ਬੈਠ ਜਾਂਦੇ ਹਨ। ਥੋੜ੍ਹੀ ਕੋਸ਼ਿਸ਼ ਉੱਚੀ ਹੁੰਦੀ ਹੈ, ਦੋਨੋਂ ਸਿੰਘ ਪੱਬਾਂ ਭਾਰ ਹੋ ਕੇ ਛਾਤੀਆਂ ਤਾਣ ਕੇ ਹਜ਼ੂਰ ਦੇ ਸਨਮੁਖ ਖਲੋਣਾ ਕਰਦੇ ਨੇ। ਖਾਲਸਾ ਜੀ, ਸਤਿਗੁਰਾਂ ਨੇ ਆਪਣੇ ਸਿੰਘਾਂ ਨੂੰ ਮਾਣ ਬਖਸ਼ਿਸ਼ ਕਰਦਿਆਂ ਇਸ ਬੰਦੂਕ ਦਾ ਫੈਰ ਦੋਨਾਂ ਸਿੰਘਾਂ ਦੇ ਉੱਪਰ ਦੀ ਕਰ ਦਿੱਤਾ ਔਰ ਬਚਨ ਕੀਤੇ ਕਿ ਜੁੱਧ ਜਿਤੇ ਇਨਹੀ ਕੇ ਪ੍ਰਸਾਦ, ਇਨਹੀ ਕੇ ਪ੍ਰਸਾਦ ਸੁ ਦਾਨ ਕਰੇ, ਅਗ ਔਘ ਟਰੇ ਇਨਹੀ ਕੇ ਪ੍ਰਸਾਦ, ਇਨਹੀ ਕੀ ਕਿਰਪਾ ਗੁਣ ਧਾਮ ਭਰੇ, ਇਨਹੀ ਕੇ ਪ੍ਰਸਾਦ ਸੋ ਵਿਦਿਆ ਲਈ, ਇਨਹੀ ਕੀ ਕਿਰਪਾ ਸਭ ਸਤਰ ਮਰੇ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਹ ਸੇ ਗਰੀਬ ਕਰੋਰ ਪਰੇ। ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਸਿੰਘਾਂ ਨੂੰ ਮਾਣ ਬਖਸ਼ਿਆ। ਭਾਈ ਡੱਲ ਸਿੰਘ ਨੇ ਇਸ ਕੌਤਕ ਨੂੰ ਵੇਖ ਕਰਕੇ ਬੇਨਤੀ ਕੀਤੀ, ਮਹਾਰਾਜ, ਸਾਡੇ ਤੇ ਵੀ ਐਸੀ ਕਿਰਪਾ ਹੋ ਸਕਦੀ ਹੈ। ਕਲਗੀਧਰ ਪਾਤਸ਼ਾਹ ਜੀ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਣ ਵਾਸਤੇ ਬਚਨ ਕੀਤਾ। ਭਾਈ ਡੱਲ ਸਿੰਘ ਨੇ ਆਪ ਆਪਣੇ ਪਰਿਵਾਰ ਫੌਜ ਸਮੇਤ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਚੌਧਰੀ ਡੱਲੇ ਤੋਂ ਭਾਈ ਡੱਲ ਸਿੰਘ ਸਜ ਗਏ ਤੇ ਅੱਗੇ ਤੋਂ ਗੁਰੂ ਕੀ ਪਹਿਰੇਦਾਰੀ ਕਰਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹੇ। ਖਾਲਸਾ ਜੀ, ਇਸ ਬੰਦੂਕ ਨਾਲ ਸਤਿਗੁਰਾਂ ਨੇ ਸਿੱਖੀ ਸਿਦਕ ਦੀ ਪਰਖ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਗੁਰੂ ਖਾਲਸਾ ਜੀ, ਇਹ ਪਾਵਨ ਪਵਿੱਤਰ ਮੋਹਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪ ਹੁਕਮ ਦੇ ਕਰਕੇ ਤਖਤ ਸਾਹਿਬ ਦੇ ਨਾਮ ਤੇ ਤਿਆਰ ਕਰਵਾਈ। ਜਦੋਂ ਵੀ ਸਤਿਗੁਰੂ ਸੰਗਤ ਤਾਈਂ ਹੁਕਮਨਾਮਾ ਜਾਰੀ ਕਰਦੇ, ਉਹਨਾਂ ਹੁਕਮਨਾਮਿਆਂ ਉੱਪਰ ਇਹ ਮੋਹਰ ਲਗਾ ਕੇ ਭੇਜਿਆ ਕਰਦੇ ਸਨ। ਇਸ ਮੋਹਰ ਦੇ ਉੱਪਰ ਗੁਰਮੁਖੀ ਪੰਜਾਬੀ ਦੇ ਵਿੱਚ ਸ਼ਬਦ ਉਕਰੇ ਹੋਏ ਹਨ, ਅਕਾਲ ਸਹਾਏ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕੀ ਜਗ੍ਹਾ ਤਖਤ ਸ੍ਰੀ ਦਮਦਮਾ ਜੀ। ਇਸ ਪਾਵਨ ਮੋਹਰ ਨੂੰ ਹਜ਼ੂਰ ਦੇ ਕਰ ਕਮਲਾਂ ਦੀ ਛੋਹ ਪ੍ਰਾਪਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਪਾਵਨ ਪਵਿੱਤਰ ਤੇਗਾ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗਾਤਰੇ ਦਾ ਹੈ। ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਵੱਲੋਂ ਸੱਚਖੰਡ ਸ੍ਰੀ ਹਜੂਰ ਸਾਹਿਬ ਨਾਂਦੇੜ ਨੂੰ ਜਾਣ ਸਮੇਂ ਇੱਥੋਂ ਦੀ ਸੇਵਾ ਬਾਬਾ ਜੀ ਨੂੰ ਸੌਂਪੀ। ਬਾਬਾ ਜੀ ਤਖਤ ਸਾਹਿਬ ਦੇ ਪਹਿਲੇ ਜਥੇਦਾਰ ਸਥਾਪਿਤ।